ਉਂਦੇ ਬੱਚੇ ਨੂੰ ਕੇ ਗਏ ਤੇ ਮੈਂ ਕਿੱਥੇ ਜਾਵਾਂ ਹੈ ਸੰਗਤ ਜੀ ਆ ਲਓ ਸੰਗਤ ਜੀ ਆ ਮੇਰਾ ਹਾਰਮੋਨੀਅਮ ਹੈ ਇਹ ਹਾਰਮੋਨੀਅਮ ਮੇਰਾ ਬਿਕਾਊ ਹੈ ਮੈਂ ਰੋਣਾ ਨਹੀਂ ਚਾਹੁੰਦਾ ਪਰ ਮਜਬੂਰੀ ਹੋ ਗਈ ਹੈ ਜੇ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਮਦਦ ਜਰੂਰ ਕੀਤੀ ਜਾਵੇ ਮੈਂ ਮੈਂ ਉਹ ਨਹੀਂ ਚਾਹੁੰਦਾ ਮੈਂ ਉਹ ਨਹੀਂ ਚਾਹੁੰਦਾ ਪਰ ਇਹਨੂੰ ਮਜਬੂਰ ਕਰ ਦਿੱਤਾ ਤੁਸੀਂ ਸਿਰ ਕੁਝ ਕਾ ਗਏ ਮੇਰੀ ਰੋਟੀ ਰੋਟੀ ਖ Lataਵਾਰੀ ਹੈ ਤੁਸੀਂ ਮੈਂ ਹੋਰ ਕੀ ਕਰਾਂ ਹਤੇ ਬੇਨਤੀ ਕਰਾਂਗਾ ਇਹ ਵੀਡੀਓ ਤੁਸੀਂ ਕਿਰਪਾ ਕਰਕੇ ਸ਼ੇਅਰ ਕਰਕੇ ਤੇ ਅਮਰਪਾਲ ਸਿੰਘ ਜੀ ਮੈਰੋ ਨੇ ਸਰਦਾਰ ਜਗਦੀਪ ਸਿੰਘ ਜੀ ਥਲੀ ਪੱਤਰਕਾਰ ਵੀਰ ਜੀ ਨੇ ਸਿਮਰਜੋਤ ਸਿੰਘ ਜੀ ਮੱਕੜ ਹਰਪ੍ਰੀਤ ਸਿੰਘ ਦੀ ਮਖੂ ਵਰਜਿੰਦਰ ਸਿੰਘ ਦੀ ਪਰਵਾਨਾ ਸ਼ਹਿਰ ਉਹ ਇਸ ਵਿਸ਼ੇ ਦੇ ਵਿੱਚ ਮੇਰੀ ਕੁਝ ਮਦਦ ਕਰਨ ਮੇਰੇ ਬੱਚੇ ਲੋਕ ਕੇ ਗਏ ਜਿੱਥੇ ਮੈਂ ਕਿੱਥੇ ਜਾਵਾਂ ਸੰਗਤ ਜੀ ਆ ਲਓ ਸੰਗਤ ਜੀ ਆ ਮੇਰਾ ਹਾਰਮੋਨੀਅਮ ਹੈ ਇਹ ਹਾਰਮੋਨੀਅਮ ਮੇਰਾ ਵਿਕਾਉ ਹੈ ਮੈਂ ਰੋਣਾ ਨਹੀਂ ਚਾਹੁੰਦਾ ਪਰੰਮ ਜੀ ਬੁਰੀ ਹੋ ਗਈ ਐ ਜੇ ਮੇਰੀ ਸੰਗਤ ਨੂੰ ਬੇਨਤੀ ਐ ਕਿ ਮੇਰੀ ਮਦਦ ਜ਼ਰੂਰ ਕੀਤੀ ਜਾਵੇ ਮੈਂ ਮੈਂ ਰੋਣਾ ਨਹੀਂ ਚਾਹੁੰਦਾ ਮੈਂ ਰੋਣਾ ਨਹੀਂ ਚਾਹੁੰਦਾ ਪਰ ਇਹਨਾਂ ਨੇ ਮਜਬੂਰ ਕਰ ਦਿੱਤਾ ਤੁਸੀਂ ਸਾਰਾ ਕੁਝ ਕਰ ਗਏ ਮੇਰੀ ਰੋਟੀ ਰੋਟੀ ਦਿਲਾ ਤਮਾਰੀ ਐ ਤੁਸੀਂ ਮੈਂ ਹੋਰ ਕੀ ਕਰਾਂ ਹੱਥੇ ਬੇਨਤੀ ਕਰਾਂਗਾ ਇਹ ਵੀਡੀਓ ਤੁਸੀਂ ਕਿਰਪਾ ਕਰਕੇ ਸ਼ੇਅਰ ਕਰਕੇ ਤੇ ਅਮਰਪਾਲ ਸਿੰਘ ਜੀ ਮੈਰੋ ਨੇ ਸਰਦਾਰ ਜਗਦੀਪ ਸਿੰਘ ਜੀ ਥਲੀ ਪੱਤਰਕਾਰ ਵੀਰ ਜੀ ਨੇ ਸਿਮਰਜੋਤ ਸਿੰਘ ਜੀ ਮੱਕੜ ਹਰਪੀਤ ਸਿੰਘ ਜੀ ਮਖੂ ਵਰਜਿੰਦਰ ਸਿੰਘ ਜੀ ਪਰਵਾਨਾ ਸ਼ਹਿਰ ਉਹ ਇਸ ਵਿਸ਼ੇ ਦੇ ਵਿੱਚ ਮੇਰੀ ਕੁਝ ਮਦਦ ਕਰਨ ਮੇਰੇ ਬੱਚੇ ਲੂਕੇ ਗਏ ਜੀ ਤੇ ਮੈਂ ਕਿੱਥੇ ਜਾਵਾਂ ਸੰਗਤ ਜੀ ਆ ਲਓ ਸੰਗਤ ਜੀ ਆ ਮੇਰਾ ਹਾਰਮੋਨੀਅਮ ਹੈ ਇਹ ਹਾਰਮੋਨੀਅਮ ਮੇਰਾ ਬਿਕਾਊ ਹੈ ਮੈਂ ਰੋਣਾ ਨਹੀਂ ਚਾਹਦਾ ਪਰ ਮੇਝ ਬੂਰੀ ਹੋ ਗਈ ਹੈ ਜੇ ਮੇਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਮਦਦ ਜ਼ਰੂਰ ਕੀਤੀ ਜਾਵੇ ਮੈਂ ਮੈਂ ਰੋਣਾ ਨਹੀਂ ਚਾਹਦਾ ਮੈਰੋਂ ਉਹ ਨਹੀਂ ਸੀ ਚੰਦਾ ਪਰ ਇਹਨਾਂ ਨੇ ਮਜਬੂਰ ਕਰ ਦਿੱਤਾ ਤੁਸੀਂ ਸਾਰਾ ਕੁਝ ਕਰ ਗਏ ਮੇਰੀ ਰੋਚੀ ਰੋਟੀ ਦਿਲਾਤਾ ਮਾਰੀਏ ਤੁਸੀਂ ਮੈਂ ਹੋਰ ਕੀ ਕਰਾਂ ਹਤੇ ਬੇਨਤੀ ਕਰਾਂਗਾ ਇਹ ਵੀਡੀਓ ਤੁਸੀਂ ਕਿਰਪਾ ਕਰਕੇ ਸ਼ੇਅਰ ਕਰਕੇ ਤੇ طيب ਅਮਰਤਪਾਲ ਸਿੰਘ ਜੀ ਮੈਰੋਂ ਨੇ ਸਰਦਾਰ ਜਗਦੀਪ ਸਿੰਘ ਜੀ ਥਲੀ ਪੱਤਰਕਾਰ ਵੀਰ ਜੀ ਨੇ ਸਿਮਰ ਜੋਤ ਸਿੰਘ ਜੀ ਮੱਕੜ ਹਰਪ੍ਰੀਤ ਸਿੰਘ ਜੀ ਮਖੂ ਵਰਜਿੰਦਰ ਸਿੰਘ ਜੀ ਪਰਵਾਨਾ ਸ਼ਾਇਦ ਉਹ ਇਸ ਵਿਸ਼ੇ ਦੇ ਵਿੱਚ ਮੇਰੀ ਕੁਝ ਮਦਦ ਕਰਨ